ਸ਼ਹੀਦੀ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਦੇਹ ਨੂੰ ਸੂਬਾ ਸਰਹੰਦ ਨੇ ਇਸ ਸਥਾਨ ਦੇ ਉੱਤੇ ਜਿਹੜਾ ਸੁੱਟ ਦਿੱਤਾ ਸੀ। ਤਾਂ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਦੇਹ ਇਸ ਸਥਾਨ ਤੇ ਪਈ ਸੀ ਅਤੇ ਨਾਲ ਹੀ ਬੈਕ ਸਾਈਡ ਤੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਥੜਾ ਬਣਿਆ ਹੋਇਆ, ਜਿਸ ਸਥਾਨ ਤੇ ਉਹਨਾਂ ਦੀਆਂ ਪਵਿੱਤਰ ਦੇਹਾਂ ਪਈਆਂ ਸੀ। ਅਤੇ ਇਹ ਜੰਗਲ ਦੇ ਵਿੱਚ ਸਥਾਨ ਬਣਿਆ ਹੋਇਆ। ਇਸ ਸਥਾਨ ਦੇ ਉੱਤੇ ਜਿਹੜਾ ਇੱਕ ਸ਼ੇਰ ਨੇ ਰਾਖੀ ਕੀਤੀ ਸੀ। ਆ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬੈਕ ਸਾਈਡ ਤੇ ਬਾਬਾ ਫਤਿਹ ਸਿੰਘ ਜੀ ਦਾ ਥੜਾ ਬਣਿਆ ਹੋਇਆ ਅਤੇ ਇਹਨਾਂ ਦੀ ਜਿਹੜਾ ਦੇਹਾਂ ਦੀ, ਪਵਿੱਤਰ ਦੇਹਾਂ ਦੀ ਰਾਖੀ ਸਾਰੀ ਰਾਤ ਇੱਕ ਆਦਮਖੋਰ ਸ਼ੇਰ ਨੇ ਜਿਹੜਾ ਕੀਤੀ ਸੀ। ਆਓ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ, ਪੂਰਾ ਇਤਿਹਾਸ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਵਾਂਗੇ। ਦਰਸ਼ਨ ਕਰਦੇ ਜਾਇਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜਾਇਓ ਤਾਂ ਜੋ ਹੋਰ ਵੀ ਜਿਹੜੀ ਸੰਗਤ ਹੈ ਉਹ ਇਸ ਪਵਿੱਤਰ ਸਥਾਨ ਦੇ ਜਿਹੜੇ ਦਰਸ਼ਨ ਕਰ ਸਕੇ। ਤਾਂ ਆਓ ਪੂਰੀ ਸ਼ਰਧਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨੇ ਸੰਗਤ ਜੀ। ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਇਹ ਸੰਖੇਪ ਇਤਿਹਾਸ ਹੈ ਜੀ, ਸੋ ਇਹਦੇ ਸਕਰੀਨਸ਼ਾਟ ਮਾਰ ਕੇ ਤੁਸੀਂ ਇਸ ਨੂੰ ਪੂਰਾ ਪੜ੍ਹ ਸਕਦੇ ਹੋ। ਯਾਦਗਾਰ ਜਿਹੜੀ ਸ਼ਹੀਦ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬੜੀ ਪਾਕ, ਬੜੀ ਪਵਿੱਤਰ ਸਥਾਨ ਹੈ ਜੀ ਇਹ। ਤੁਹਾਡੇ ਨਾਲ ਜੇ ਆਪਾਂ ਜਿਹੜੀ ਪੂਰੀ ਗੱਲਬਾਤ ਸਾਂਝੀ ਕਰੀਏ ਤਾਂ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿੱਥੇ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਬੱਚਿਆਂ ਨੂੰ, ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਰਾਤਾਂ ਕੱਟੀਆਂ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ, ਉਹਦੀ ਬੈਕ ਸਾਈਡ ਤੇ ਇਹ ਸਥਾਨ ਬਣਿਆ ਹੋਇਆ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਜੰਗਲ ਹੁੰਦਾ ਸੀ। ਸੋ ਇਸ ਜੰਗਲ ਦੇ ਵਿੱਚ ਜਦੋਂ ਬੱਚੇ ਸ਼ਹੀਦ ਹੋ ਗਏ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ, ਉਸ ਤੋਂ ਬਾਅਦ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਇਸ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਤਾਂ ਕਿ ਕੋਈ ਆਦਮਖੋਰ ਜਾਨਵਰ ਉਹਨਾਂ ਦੀਆਂ ਦੇਹਾਂ ਨੂੰ ਖਾ ਜਾਵੇਗਾ। ਸੋ ਇੱਕ ਆਦਮਖੋਰ ਸ਼ੇਰ ਜੋ ਇਸੇ ਜੰਗਲ ਦਾ ਇੱਕ ਹਿੱਸਾ ਸੀ, ਉਸ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦੀ ਸਾਰੀ ਰਾਤ ਰਾਖੀ ਕੀਤੀ ਸੀ। ਹਾਲਾਂਕਿ ਸੂਬਾ ਸਰਹੰਦ ਨੂੰ ਇਹ ਸੀ ਕਿ ਸਵੇਰ ਤੱਕ ਉਹਨਾਂ ਦਾ ਜਿਹੜਾ ਨਾਮੋ ਨਿਸ਼ਾਨ ਨਹੀਂ ਮਿਲੇਗਾ। ਜੰਗਲ ਦੇ ਵਿੱਚ ਬਹੁਤ ਹੀ ਜ਼ਿਆਦਾ ਆਦਮਖੋਰ ਜਾਨਵਰ ਰਹਿੰਦੇ ਸੀ ਕਿ ਉਹ ਆਪਣੇ ਆਪ ਹੀ ਇਹਨਾਂ ਦੇਹਾਂ ਨੂੰ ਖਾ ਜਾਣਗੇ। ਤਾਂ ਆਓ ਜੀ ਆਪਾਂ ਭੋਰਾ ਸਾਹਿਬ ਦੇ ਵਿੱਚ ਚੱਲਦੇ ਹਾਂ, ਕਿਉਂਕਿ ਇਹ ਜੰਗਲ ਬੜਾ ਡੂੰਘਾ ਸੀ। ਉਸ ਤੋਂ ਬਾਅਦ ਇਸ ਸਥਾਨ ਨੂੰ ਮਿੱਟੀ ਵਗੈਰਾ ਪਾ ਕੇ ਉੱਚਾ ਚੱਕ ਦਿੱਤਾ ਗਿਆ, ਪਰ ਜਿਹੜਾ ਉਹ ਸਥਾਨ ਹੈ ਜਿੱਥੇ ਦੇਹਾਂ ਪਈਆਂ ਸੀ, ਉੱਥੇ ਅੱਜ ਵੀ ਥੜਾ ਸਾਹਿਬ ਬਣੇ ਹੋਏ ਨੇ। ਮਾਤਾ ਗੁਜਰ ਕੌਰ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਿਹੜਾ ਥੜਾ ਇਸ ਸਥਾਨ ਦੇ ਉੱਤੇ ਬਣਿਆ ਹੋਇਆ। ਤਾਂ ਪਵਿੱਤਰ ਸਥਾਨ ਦੇ ਦਰਸ਼ਨ ਵੀ ਕਰਦੇ ਜਾਓ ਤੇ ਇਹਨੂੰ ਨਾਲ ਦੀ ਨਾਲ ਸ਼ੇਅਰ ਵੀ ਕਰਦੇ ਜਾਓ, ਤਾਂ ਕਿ ਹੋਰ ਵੀ ਕਿਸੇ ਭੈਣ ਭਾਈ ਦੇ ਜਿਹੜੇ ਦਰਸ਼ਨ ਇਸ ਦੇ ਕਰ ਸਕਣ। ਥੜਾ ਮਾਤਾ ਗੁਜਰੀ ਜੀ, ਸੋ ਇਹ ਥੜੇ ਦੇ ਦਰਸ਼ਨ ਕਰੋ ਜੀ। ਇਸ ਸਥਾਨ ਦੇ ਉੱਤੇ ਮਾਤਾ ਗੁਜਰੀ ਜੀ ਦੀ ਦੇਹ ਪਈ ਸੀ ਤੇ ਆਹ ਸ਼ੇਰ ਤੁਸੀਂ ਉਸੇ ਤਰ੍ਹਾਂ ਦੇਖ ਸਕਦੇ ਹੋ, ਸ਼ੇਰਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਗਈਆਂ ਨੇ ਕਿ ਆਦਮਖੋਰ ਸ਼ੇਰ ਨੇ ਜਿਹੜਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਾਰੀ ਰਾਤ ਰਾਖੀ ਕੀਤੀ ਸੀ। ਆਹ ਥੜਾ ਬਾਬਾ ਜ਼ੋਰਾਵਰ ਸਿੰਘ ਜੀ, ਸੋ ਇਹ ਬਾਬਾ ਜ਼ੋਰਾਵਰ ਸਿੰਘ ਜੀ ਦਾ ਥੜਾ ਹੈ ਤੇ ਨਾਲ ਹੀ ਜਿਹੜਾ ਥੜਾ ਬਾਬਾ ਫਤਿਹ ਸਿੰਘ ਜੀ ਦਾ ਜਿਹੜਾ ਬਣਿਆ ਹੋਇਆ ਸਥਾਨ, ਬੜਾ ਪਾਕ, ਬੜਾ ਪਵਿੱਤਰ ਸਥਾਨ ਬਣਿਆ ਹੋਇਆ। ਉਸੇ ਤਰ੍ਹਾਂ ਹੀ ਸ਼ੇਰਾਂ ਦੀਆਂ ਨਿਸ਼ਾਨੀਆਂ ਦਿੱਤੀਆਂ ਗਈਆਂ ਨੇ। ਸੋ ਇਸ ਆਪਾਂ ਐਤਕੀ ਲੜੀ ਲੈ ਕੇ ਆਏ ਜੀ ਪੂਰੀ ਇਸ ਚੈਨਲ ਦੇ ਉੱਤੇ, ਇਸ ਪੇਜ ਦੇ ਉੱਤੇ, ਤੁਸੀਂ ਉਹ ਦੇਖ ਸਕਦੇ ਹੋ। ਜੇਕਰ ਤੁਸੀਂ ਨਹੀਂ ਦੇਖੀਆਂ ਵੀਡੀਓਜ਼ ਤਾਂ ਜ਼ਰੂਰ ਦੇਖੋ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਿਹੜਾ ਸ਼ਹੀਦੀ ਤੱਕ ਦਾ ਪੂਰਾ ਸਫ਼ਰ, ਪੂਰਾ ਜਿੱਥੇ ਪਵਿੱਤਰ ਦੇਹਾਂ ਦਾ ਦਾਹ ਸੰਸਕਾਰ ਕੀਤਾ ਗਿਆ ਸੀ, ਉਹ ਵੀਡੀਓ ਹਜੇ ਤੁਹਾਡੇ ਲਈ ਲੈ ਕੇ ਆਏ ਹਾਂ। ਬਾਕੀ ਵੀਡੀਓਜ਼ ਆਪਾਂ ਪਾ ਚੁੱਕੇ ਹਾਂ। ਵੀਡੀਓ ਜ਼ਰੂਰ ਦੇਖੋ ਅਤੇ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹੋਰ ਵੀ ਕੋਈ ਸੰਗਤ ਹੈ ਜਿਹੜੀ ਭੈਣ ਭਾਈ ਹੈ, ਉਹ ਇਸ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਸਕੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।